ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਧੱਲੇਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਮੋਗੇ ਸ਼ਹਿਰ ਦੇ ਬਿਲਕੁਲ ਨਾਲ ਹੀ ਪਿੰਡ ਰਹਿ ਜਾਂਦਾ ਵੀਰੇ, ਜਿਹਦੇ 'ਚ ਚਾਰ ਨਗ ਆ ਜੀ, ਦੋ ਵਹਿੜਾਂ ਨੇ, ਇੱਕ ਹੀਫਰ ਆ ਤੇ ਇੱਕ ਡੌਗ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕੋਈ ਵੀ ਨਗ ਤੁਹਾਨੂੰ ਫਿੱਟ ਬੈਠੂਗਾ, ਆ ਕੇ ਤਸੱਲੀ ਪਰਖ ਤੁਸੀਂ ਆਪ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਾਜ, ਪਿੰਡ ਧੱਲੇਕੇ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਸਤਾਨਵੇਂ ਅੱਠ ਚੌਦਾਂ ਚੌਵੀ ਛੇ ਵੀਹ।
ਠੀਕ ਹੈ ਵੀਰੇ। ਇੱਕ ਨੰਬਰ ਬਾਈ ਕਾਲੀ ਵੈੜ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ ਇਹਦਾ?
ਸੂਆ ਦੂਜਾ ਮੰਨ ਲਓ, ਤੀਜਾ ਮੰਨ ਲਓ, ਆਪਦੀ ਸਮਝ ਮੰਨੇ ਬਈ।
ਆਪਣੀ ਖਰੀਦੀ ਹੋਈ ਆ।
ਆਪਣੀ ਖਰੀਦੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਸੂਈ ਨੂੰ ਹੋ ਗਏ ਦਸ ਕੁ ਦਿਨ।
ਬੱਚਾ ਕੀ ਹੈ ਜੀ?
ਬੱਚਾ ਮੇਲ ਕਾਫ ਆ ਗਿਆ।
ਜੇਰ ਕੰਪਲੀਟ ਹੈ ਜੀ?
ਜੇਰ ਕੰਪਲੀਟ।
ਕਿੰਨਾ ਨੈਟ ਦੁੱਧ ਜੋਖ ਦਾਂਗੇ ਬਾਈ?
ਨੈਟ ਦੁੱਧ ਹੁਣ ਜਿਹੜਾ ਜੋਖਣ ਵਾਲਾ ਚੌਦਾਂ ਕਿਲੋ ਕੰਡੇ ਦੇ ਧਰਮਾ ਦੁੱਧ ਹੈ ਥੱਲੇ।
ਜੋਖ ਦਾਂਗੇ।
ਜੋਖ ਦਾਂਗੇ। ਇੱਥੇ ਚਾਰ ਡੰਗ ਚੋਲੇ, ਦੋ ਡੰਗ ਚੋਲੇ, ਗੇਟੋਂ ਬਾਹਰ ਹੋ ਗਈ, ਆਪਣੀ ਕੋਈ ਗਾਰੰਟੀ ਨਹੀਂ।
ਆਪਣ ਹੂੰ ਠੀਕ ਹੈ ਵੀਰੇ। ਠੰਡੀ ਆ ਪੂਰੀ?
ਠੰਡੀ ਪੂਰੀ ਬਈ।
ਥਣਾ ਦਾ ਭੂਰ ਛਿੱਟਾ ਗੰਢ ਮਰੋੜੀ ਓਕੇ ਜਮਾ?
ਉਹ ਗਾਰੰਟੀ ਆਪਣੀ ਬਈ।
ਠੀਕ ਆ। ਬਾਕੀ ਠੰਡੀ ਮਿੱਠੀ ਆ, ਸੋਹਣਾ ਮੁੱਠੀ ਵਾਲਾ ਥਣ ਤੋੜ ਕੇ ਦਿਖਾ ਦੀ ਵੀਰੇ। ਬੱਚਾ ਮਗਰ ਮੇਲ ਕਾਫ ਆ ਵੀਰੇ। ਚੌਦਾਂ ਕਿਲੋ ਦੀ ਤੁਸੀਂ ਚਵਾਈ ਬਾਈ ਦੇ ਘਰੇ ਕਰ ਸਕਦੇ ਆ, ਚਾਹੇ ਦੋ ਟਾਈਮ ਕਰ ਲਿਓ, ਚਾਰ ਕਰ ਲਿਓ, ਛੇ ਕਰ ਲਿਓ, ਐਂਡ ਆਪਦੀ ਤਸੱਲੀ ਬਾਈ ਦੇ ਘਰੇ ਕਰਕੇ ਲੈ ਕੇ ਜਾਇਓ।
ਪਾਵਰ ਵਾਲਾ ਥਣ ਲੱਗਾ ਵੀਰੇ ਵੈੜ ਨੂੰ।
ਹੂੰ ਸਹੀ ਗੱਲ ਆ, ਮੋਟਾ ਥਣ ਆ। ਬਾਕੀ ਥੋੜੀ ਜਿਹੀ ਕ੍ਰਾਸ ਬਰੀਡ ਕਰਕੇ ਵੀਰੇ ਫੈਟ ਵੀ ਇਹਦੀ ਚੰਗੀ ਆਊਗੀ, ਯਾਨੀ ਮੱਝਾਂ 'ਚ ਹੀ ਦੁੱਧ ਪੈਣਾ, ਲਗਭਗ ਇਹਦੀ ਪੰਜ ਤੋਂ ਛੇ ਫੈਟ ਆਊਗੀ। ਬਾਕੀ ਸੰਭੀ ਪਲੀ ਆ, ਅੱਗੇ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਚੰਗੀ ਵਹਿੜ ਆ, ਸੋਹਣਾ ਕੱਟ ਵਾਲਾ ਹਵਾਨਾ, ਬਾਕੀ ਸੰਭੀ ਪਲੀ ਆ, ਕੋਈ ਐ ਨਹੀਂ ਕਰਮ ਵਾਲੀ ਲਿੱਸੀ ਲਾਵੀਂ। ਸਿੱਧੇ ਪਾਸੇ ਬਹਿ ਜਾਓ, ਪੁੱਠੇ ਪਾਸੇ ਬਹਿ ਜਾਓ, ਕੋਈ ਦਿੱਕਤ ਨਹੀਂ।
ਦੋਨੇ ਪਾਸੇ ਬਹਿ ਕੇ ਚੋਨੇ ਵੀਰੇ ਆਪਾਂ।
ਠੀਕ ਆ ਬਾਈ,
ਦੋਵੇਂ ਪਾਸੇ ਬਹਿ ਜਾਓ, ਕੋਈ ਦਿੱਕਤ ਨਹੀਂ ਕਰਮ ਵਾਲੀ ਨੂੰ।
ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।
ਹੂੰ
ਜਾਇਜ਼ ਜੀ ਡਿਮਾਂਡ ਬਾਈ ਇਹਦੀ?
ਦੇ ਦਈਏ ਪਝੱਤਰ ਦੀ ਵੀਰੇ।
ਜਮਾ ਜਾਇਜ਼ ਜਿਹੜੇ ਲੈਣ, ਜਮਾ ਜਾਇਜ਼
ਜਮਾਂ ਜਾਇਜ਼। ਪੰਜ ਹਜ਼ਾਰ ਛੂਟ ਕਰ ਦਾਂਗੇ ਸੱਤਰ ਦੀ।
ਸੱਤਰ ਹਜ਼ਾਰ ਦੀ।
ਹਾਂ, ਦੇਣੀ ਨਹੀਂ ਪਰ ਕਿਸੇ ਨੇ ਏਡੇ ਪਾਵਰ ਵਾਲੀ।
ਹੂੰ ਬਾਕੀ ਦੁੱਧ ਵੀ ਬਾਈ ਮੱਝਾਂ ਵਰਗਾ ਹੀ ਮਿਲਣਾ।
ਹਾਂ,
ਸੱਤਰ ਹਜ਼ਾਰ ਚੋਂ ਬਾਈ ਕਹਿੰਦਾ ਮਾਣ ਤਾਣ ਚਲੋ ਥੋੜਾ ਘਣਾ ਹੋ ਜਾਊਗਾ। ਦੋ ਨੰਬਰ ਵੀਰੇ ਵੱਡੀ ਵੈੜ, ਫੁੱਲ ਹੀ ਵੱਡਾ ਕੱਦ ਕਾਠ ਆ। ਸੂਆ ਕਿੰਨਵਾਂ ਜੀ ਇਹਦਾ?
ਸੂਆ ਵੀਰੇ ਦੂਜਾ, ਸੂਈ ਨੂੰ ਹੋ ਗਿਆ ਮਹੀਨਾ ਦੇ ਨੇੜੇ।
ਕਦੋਂ ਸੂਈ ਹੈ ਜੀ ਇਹ? ਬੱਚਾ ਕੀ ਹੈ ਜੀ?
ਬੱਚਾ ਮੇਲ ਕਾਫ।
ਬੱਚੇ ਤੇ ਮਿਲਦੀ ਹੈ ਬਾਈ ਇਹ?
ਬੱਚਾ ਲਾ ਲਓ ਨਾ ਲਾਓ, ਇਹਨੂੰ ਕੋਈ ਪਰਵਾਹ ਨਹੀਂ।
ਕਿੰਨਾ ਨੈਟ ਦੁੱਧ ਆ ਬਾਈ?
ਨੈਟ ਦੁੱਧ ਇਹ ਥੱਲੇ ਅਠਾਰਾਂ ਕਿਲੋ ਆ ਵੀਰੇ।
ਜੋਖ ਦਾਂਗੇ।
ਜੋਖ ਦਾਂਗੇ ਕੰਡੇ ਤੇ।
ਫਿੱਟ ਬੰਦ ਹਵਾਨੇ ਦੀ ਆ ਹਨਾ ਬਾਈ ਇਹ?
ਬੰਦ ਹਵਾਨੇ ਦੀ ਆ। ਲੈ ਵੀਰੇ ਧਾਰਾਂ ਦੇਖ ਲੈ।
ਹੂੰ ਲਓ ਚਵਾਈ ਦੀ ਇੱਕ ਨੰਬਰ ਆ, ਕੋਈ ਪਸਮਾ ਨਹੀਂ ਵੀਰੇ। ਐਨ ਥਣ ਦੇਖ ਲਓ, ਢਿੱਲੇ ਪਏ ਆ, ਵਲ ਪਏ ਆ, ਇਹ ਗੱਲ ਨਹੀਂ ਬਈ ਛੱਡਿਆ ਹੋਊਗਾ ਦੁੱਧ।
ਮੂੰਹੋਂ ਓਰੀਜਨਲ ਚਾਰ ਦੰਦ ਆ ਵੀਰੇ।
ਅੱਛਾ, ਹਜੇ ਚਾਰ ਦੰਦ ਬੱਚਾ ਹੀ ਆ ਹਜੇ।
ਚਾਰ ਦੰਦ ਆ ਮੂੰਹੋਂ ਓਰੀਜਨਲ, ਬੱਚਾ ਹੀ ਆ ਹਜੇ।
ਠੀਕ ਆ ਵੀਰੇ। ਬਾਕੀ ਕੁਆਲਿਟੀ ਤੁਸੀਂ ਇਹਦੀ ਚੈੱਕ ਕਰ ਵੀ ਸਕਦੇ ਆ।
ਕੱਲਾ ਕੱਲਾ ਥਣ ਨਿਖੜਵਾਂ ਲੱਗਿਆ ਵਾ, ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਭੋਰਾ ਵੀ ਨਹੀਂ। ਅਠਾਰਾਂ ਕਿਲੋ ਦੀ ਮਿਲਕਿੰਗ ਕਰਕੇ ਲੈ ਜਿਓ, ਇੱਕ ਮਹੀਨੇ ਦੀ ਸੂਈ ਥੱਲੇ, ਬੱਚਾ ਮਗਰ ਮੇਲ ਕਾਫ ਆ ਵੀਰੇ।
ਇਹ ਛੋਟੀ ਗੱਡੀ ਜਾਣ ਵਾਲੀ ਹੈ, ਬਲੇਰੋ 'ਚ ਜਾਣ ਵਾਲੀ ਆ ਇਹ, ਘਰ ਘਰ ਨਹੀਂ ਜਾਂਦੀ ਇਹ।
ਹੂੰ, ਵੱਡੀ ਵਹਿੜ ਆ ਇਹ ਤਾਂ ਬਈ, ਮਾੜੀ ਜੀ ਕਿਸੇ ਨੇ ਸਾਂਭੀ ਨਹੀਂ, ਨਹੀਂ ਤਾਂ ਗੱਲਬਾਤ ਹੀ ਹੋਰ ਹੋਣੀ ਸੀਗੀ।
ਲੈ ਵੇਖ ਵੀਰੇ, ਵੇਖ
ਠੀਕ ਹੈ ਵੀਰੇ, ਲੈ ਚੱਲੀ। ਰੰਗ ਪ੍ਰਿੰਟ ਪੂਰਾ ਚੰਗਾ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਥਣਾਂ ਦਾ ਵਾਧਾ ਘਾਟਾ ਵੀਰੇ
ਵੀਰੇ, ਇੱਕ ਥਣ 'ਚ ਧਾਰਾਂ ਘੱਟ ਆ ਥੋੜੀਆਂ ਹੀ ਆ ਵੀਰੇ,
ਕਿੰਨੀਆਂ ਕ?
ਦਸ ਪੰਦਰਾਂ ਧਾਰਾਂ ਘੱਟ ਆ ਵੀਰੇ।
ਇੱਧਰਲੇ ਪਾਸੇ ਆ ਜਿਹੜਾ ਮਾੜਾ ਜਿਹਾ ਦਿਖਦਾ ਵੀ ਹੈ ਬਈ, ਥਣ ਥੋੜਾ ਜਿਹਾ ਉੱਚਾ ਰੱਖਦੀ ਆ ਹਨਾ।
ਹਾਂ, ਇੱਧਰਲੇ ਪਾਸੇ। ਹਾਂ, ਉਹ ਪਹਿਲਾਂ ਹੀ ਦੱਸਿਆ ਚੰਗਾ, ਮੁੜ ਕੇ ਇੱਥੇ ਆ ਕੇ ਕੋਈ ਨੁਕਸ ਨਿਕਲੇ ਉਹਦਾ ਫਾਇਦਾ ਨਹੀਂ ਕੋਈ।
ਹੂੰ, ਉਹਦਾ ਫਾਇਦਾ ਨਹੀਂ, ਗੇੜਾ ਵੱਜੇ, ਠੰਡ ਦਾ ਸਮਾਂ ਵੀਰੇ, ਕਿਸੇ ਵੀਰ ਦਾ ਗੇੜਾ ਵੱਜੇ ਉਹਦਾ ਕੋਈ ਫਾਇਦਾ ਨਹੀਂ।
ਹਾਂ।
ਜਾਣੀ ਦਸ ਕੁ ਧਾਰਾਂ ਇੱਕ ਥਣ ਚੋਂ ਮੂਹਰਲੇ ਚੋਂ ਘਟਣਗੀਆਂ।
ਹੂੰ
ਬਾਕੀ ਥਣ ਭਾਂਡੇ ਦੀ ਪੂਰੀ ਸਾਫ ਆ। ਜਾਇਜ਼ ਜੀ ਡਿਮਾਂਡ ਬਈ ਇਹਦੀ?
ਦੇ ਦਈਏ ਅੱਸੀ ਦੀ,
ਜਾਇਜ਼ ਜਮਾ
ਸੱਤਰ ਹਜ਼ਾਰ ਦੀ ਦੇ ਦੇ
ਸੱਤਰ ਦੀ ਇਹ ਦੇ ਦਾਂਗੇ, ਸੱਤਰ ਸੱਤਰ ਦਾ ਜੋੜਾ, ਵਿੱਚੋਂ ਮਾੜਾ ਮੋਟਾ।
ਜੋੜਾ, ਕਰ ਦਾਂਗੇ ਮਾਨ ਤਾਨ ਵੀਰੇ।
ਠੀਕ ਆ। ਆ ਬੱਚਾ ਵੀਰੇ ਛੋਟਾ, ਕਿੰਨੀ ਕੁ ਉਮਰ ਆ ਜੀ ਇਹਦੀ?
ਛੇਆਂ ਕੁ ਮਹੀਨਿਆਂ ਦਾ ਬੱਚਾ ਵੀਰੇ, ਸਿੰਗ ਦਗਾਈ ਨਹੀਂ ਇਹਦੇ,
ਮਾੜੀ ਸਿੰਗ ਦਿਖਾਏ ਨਹੀਂ ਹਨਾ ਇਹਦੇ। ਠੀਕ ਆ, ਹੋਰ ਸ਼ਾਂਕ ਤਾਂ ਹੈ ਨਹੀਂ ਕੋਈ?
ਫੋਟ ਛਾਂਗ ਨਹੀਂ ਹੈਗੀ ਵੀਰੇ ਇਹਦੇ।
ਹੂੰ, ਝੋਲੀ ਤੁਹਾਨੂੰ ਚੈੱਕ ਕਰਾ ਦਿੰਨੇ ਆ। ਤੇ ਇਹਦੀ ਡਿਮਾਂਡ ਬਾਈ?
ਪੰਤਾਲੀ ਸੌ ਦੀ ਦੇ ਦਾਂਗੇ ਵੀਰੇ,
ਜੋੜੇ ਨਾਲ
ਫ੍ਰੀ ਆਫਰ, ਆਫਰ।
ਜੋੜੇ ਨਾਲ ਫ੍ਰੀ ਦੇ ਦਾਂਗੇ। ਠੀਕ ਆ, ਬਾ ਕੋਈ ਗੱਲ ਨਹੀਂ, ਖੜੀ ਰਹਿੰਦੀ। ਤੇ ਆਪਣਾ ਵੀਰੇ ਡੌਗ ਮੇਲ ਆ ਕਿ ਬਈ ਫੀਮੇਲ ਆ ਇਹ?
ਡੌਗ ਵੀਰੇ ਬਾਹਰ। ਫੀਮੇਲ ਆ ਵੀਰੇ ਇਹ,
ਫੀਮੇਲ ਆ। ਇਹ ਸਿੰਗਲ ਚ ਆ ਕਿ ਡਬਲ ਕੋਟ ਚ ਆ?
ਮੀਡੀਅਮ ਕੋਟ ਚ ਆ ਜਾਂਦੀ ਵੀਰੇ ਇਹ।
ਇਹ ਮੀਡੀਅਮ ਚ ਆ ਗਈ ਹੈ।
ਹੂੰ ਛੇਆਂ ਕੁ ਮਹੀਨਿਆਂ ਦਾ ਬੱਚਾ ਵੀਰੇ, ਛੋਟਾ ਬੱਚਾ ਹਜੇ।
ਠੀਕ ਆ, ਕਿੰਨੀ ਕੁ ਉਮਰ ਆ ਬੱਚੇ ਦੀ ਜੀ ਇਹਦੀ? ਛੋਟਾ ਬੱਚਾ ਹੀ ਆ ਜੀ ਹੈ। ਠੀਕ ਆ, ਮਦਰ ਫਾਦਰ ਰਿਕਾਰਡ ਇਹਦਾ ਕੋਈ?
ਨਾ ਵੀਰੇ, ਆਪਣੀ ਲਿਆਂਦੀ ਵੀ ਆ।
ਕੁਛ ਨੀ ਗਾ।
ਹੂੰ ਪੈਂਹਠ ਸੌ
ਕੀ ਡਿਮਾਂਡ ਆ ਜੀ ਇਹਦਾ? ਪੈਂਹਠ ਸੌ ਰੁਪਈਆ ਹੋ ਜੂ ਮਾੜਾ ਮੋਟਾ ਵੀਰੇ।
ਹੋ ਜੂ ਵੀਰੇ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।